ਪ੍ਰਸ਼ਾਸਨ ਨੇ ਜਿਸ ਤਰੀਕੇ ਨਾਲ ਰੰਗ ਵਟਾਇਆ, ਇਹ ਉਹੀ ਪ੍ਰਸ਼ਾਸਨ ਹੈ, ਇਹ ਉਹੀ ਪ੍ਰਸ਼ਾਸਨ ਹੈ ਜਿਸ ਪ੍ਰਸ਼ਾਸਨ ਨੇ ਅੱਜ ਤੋਂ ਦਸ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਤੱਕ ਸਾਡੇ ਪਿੰਡ ਨੂੰ, ਸਾਡੇ ਪਿੰਡ ਦੀ ਸੰਗਤ ਨੂੰ, ਸਾਡੇ ਆਲੇ ਦੁਆਲੇ ਦੀ ਸੰਗਤ ਪਿੰਡਾਂ ਦੀ ਜਿਹੜੀ ਇਸ ਤਰੀਕੇ ਨਾਲ ਚੋਕ ਕੀਤਾ ਸਾਡੇ ਪਿੰਡ ਨੂੰ, ਸਾਡੀ ਸੰਗਤ ਨੂੰ। ਪਰ ਅਸ਼ਕੇ ਆਖੀਏ ਉਸ ਆਗੂ ਦੇ, ਅਸ਼ਕੇ ਆਖੀਏ ਸਾਡੇ ਬਾਕੀ ਸਾਰੀ ਲੀਡਰਸ਼ਿਪ ਦੇ, ਜਿਨ੍ਹਾਂ ਨੇ ਆਪਦੀਆਂ ਬਿਨਾਂ ਸ਼ਰਤਾਂ ਰਿਹਾਈਆਂ ਕਰਵਾਈਆਂ। ਅੜੇ ਸਾਡੇ ਉਸ ਆਗੂ ਨੇ ਜਾਨ ਦੀ ਬਾਜੀ ਤੱਕ ਲਾ ਦਿੱਤੀ ਸਾਡੇ ਇਸ ਲੀਡਰਸ਼ਿਪ ਪਿੱਛੇ, ਸਾਡੀ ਇਸ ਕਿਸਾਨੀ ਪਿੱਛੇ, ਇਸ ਕਿਸਾਨੀ ਜਿਹੜਾ ਵੱਡਾ ਪਰਿਵਾਰ ਹੈ, ਇਸ ਕਿਸਾਨੀ ਦੇ ਪਰਿਵਾਰ ਪਿੱਛੇ ਆਪਦੀ ਜਾਨ ਦੀ ਬਾਜੀ ਵੀ ਲਾਉਣ ਤੱਕ ਗਿਆ, ਪਰ ਆਪਦੀ ਲੀਡਰਸ਼ਿਪ ਨੂੰ ਕਿਸੇ ਅੱਗੇ ਵੀ ਝੁਕਣ ਨਹੀਂ ਦਿੱਤਾ। ਇਹ ਹੁੰਦਾ ਇੱਕ ਆਗੂ, ਇੱਕ ਲੀਡਰ ਜਿਹੜਾ ਆਪਣੇ ਆਪ ਨੂੰ ਆਪਣੀ ਸੰਗਤ ਅੱਗੇ, ਆਪਣੀ ਫੌਜ ਅੱਗੇ ਰੱਖ ਕੇ ਲੜਦਾ ਹੈ। ਅਸ਼ਕੇ ਆਖੀਏ ਉਸ ਲੀਡਰ ਦੇ, ਅਸ਼ਕੇ ਆਖੀਏ ਉਸ ਲੀਡਰ ਦੀ ਫੌਜ ਦੇ। ਦੇਖੋ ਕਿਸ ਤਰੀਕੇ ਨਾਲ ਸਾਡੀ ਸੰਗਤ ਹੈ ਜਿਹੜੀ ਪਹੁੰਚਣੀ ਸ਼ੁਰੂ ਹੋਈ ਹੈ। ਡੱਲੇਵਾਲਾ ਦੀ ਧਰਤੀ ਅੱਜ ਇੱਕ ਉਹ ਦਿਨ ਸੀ ਜਿੱਦਾਂ ਪ੍ਰਸ਼ਾਸਨ ਨੇ ਜਾਮ ਕੀਤਾ ਸੀ, ਤੇ ਅੱਜ ਇਹ ਇੱਕ ਅੱਜ ਦਾ ਦਿਨ ਹੈ ਜਦੋਂ ਉਸ ਆਗੂ ਦੇ ਸਿਰਫ ਇੱਕ ਪਿੰਡ ਪਹੁੰਚਣ ਤੇ ਨਿੱਕੇ ਨਿੱਕੇ ਬੱਚੇ ਤੱਕ, ਨਿੱਕੇ ਨਿੱਕੇ ਬੱਚੇ ਤੱਕ ਇੱਥੇ ਪਹੁੰਚੇ ਹੋਏ ਨੇ ਕਿ ਉਸ ਆਗੂ ਨੂੰ ਇੱਕ ਵਾਰੀ ਅਸੀਂ ਨਮਸਕਾਰ, ਉਸ ਆਗੂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਵਾਸਤੇ। ਦੇਖੋ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਵੀਰੋ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਉੱਥੋਂ ਤੱਕ ਸਿਰਫ ਤੇ ਸਿਰਫ ਸੰਗਤ ਦੇ ਸੰਗਤ ਨਜ਼ਰ ਆਉਂਦੀ ਹੈ, ਉੱਥੋਂ ਤੱਕ ਹੀ ਸੰਗਤ ਨਜ਼ਰ ਆਉਂਦੀ ਹੈ। ਅੱਜ ਸਾਡੇ ਸੰਗਤ ਨੇ ਇੱਕ ਵਾਰੀ ਫੇਰ ਇਹ ਗਵਾਹੀ ਦੇਤੀ ਕਿ ਸਾਡੇ ਆਗੂ ਨਾਲ ਚਾਹੇ ਕੋਈ ਵੀ ਕੰਡੀਸ਼ਨ ਹੋਵੇ, ਚਾਹੇ ਕੋਈ ਵੀ ਹਾਲਾਤ ਹੋਣ, ਸਾਡੀ ਸੰਗਤ, ਸਾਡੀ ਕਿਸਾਨੀ ਆਪਣੇ ਆਗੂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਲਈ ਖੜੀ ਰਹੂਗੀ। ਅੱਜ ਫੇਰ ਤੋਂ ਕਿਸਾਨੀ ਨੇ ਦੱਸ ਦਿੱਤਾ ਹੈ। ਇਹ ਹੈ ਜੀ ਜ਼ਿਲ੍ਹਾ ਫਰੀਦਕੋਟ, ਪਿੰਡ ਡੱਲੇਵਾਲਾ, ਜ਼ਿਲ੍ਹਾ ਫਰੀਦਕੋਟ ਦੀ ਕਾਨਫਰੰਸ ਹੈ ਜਿਹੜੀ ਅੱਜ ਕਾਨਫਰੰਸਾਂ ਦਾ ਦੌਰ ਆ ਜਿਹੜਾ ਸ਼ੁਰੂ ਕੀਤਾ।
ਸਾਡੇ ਇਕਾਈ ਦੇ ਪ੍ਰਧਾਨ ਜੀ ਸਰਦਾਰ ਪ੍ਰੇਮ ਸਿੰਘ ਡੱਲੇਵਾਲਾ। ਪ੍ਰਧਾਨ ਜੀ, ਦੱਸੋ ਅੱਜ ਦੀ ਕਾਨਫਰੰਸ ਬਾਰੇ ਕੀ ਕਹਿਣਾ ਚਾਹੋਗੇ? ਕੀ ਕੀ ਕਹਿਣਾ ਚਾਹੋਗੇ ਅੱਜ ਦੀ ਕਾਨਫਰੰਸ ਬਾਰੇ? ਕਿਵੇਂ ਦਾ ਹਾਲਾਤ ਨੇ ਕਿਸਾਨੀ ਦੇ, ਕਿਵੇਂ ਕਿਸਾਨੀ ਆ ਰਹੀ ਹੈ? ਸਾਡੇ ਪ੍ਰਧਾਨ ਜੀ ਸਰਦਾਰ ਪ੍ਰੇਮ ਸਿੰਘ ਜੀ ਡੱਲੇਵਾਲ, ਪ੍ਰਧਾਨ ਜੀ ਦੱਸੋ।
ਅੱਜ ਬਈ ਤੁਹਾਨੂੰ ਦਿਸੀ ਜਾਂਦਾ ਹੈ, ਅੱਜ ਪ੍ਰਧਾਨ ਜੀ ਦੇ ਇੱਥੇ ਪਹੁੰਚਣਾ ਹੈ। ਪ੍ਰਧਾਨ ਜੀ ਦੇ ਆਉਣ ਤੇ ਜੋ ਹੁਕਮ ਪ੍ਰਧਾਨ ਜੀ ਨੇ ਲਾਇਆ ਸੀ ਤੇ ਵਿਸ਼ਾਲ ਵੀ ਬਰੇਗਲੀ ਕਰਨੀ ਹੈ ਤੇ ਅੱਜ ਠਾਠਾ ਮਾਰਦਾ ਇਕੱਠ, ਹਜੇ ਤੱਕ ਪੰਡਾਲ ਵੱਲੋਂ ਹਜੇ ਤੱਕ ਕੁਛ ਟਾਈਮ ਨਹੀਂ ਹੋਇਆ, ਸਾਡਾ ਪੰਡਾਲ ਫੁੱਲ ਹੋ ਗਿਆ ਤੇ ਸਾਰੇ ਹੀ ਧੰਨਵਾਦ ਕਰਦੇ ਆ ਜਿਹੜੇ ਸਾਡੇ ਪ੍ਰਧਾਨ ਜੀ ਦੇ ਨਾਲ ਜੁੜੇ ਹੋਏ ਆ।
ਵੱਡੀ ਸੇਵਾ ਬਾਈ ਨੇ ਜਦੋਂ ਦੇ ਸਾਡੇ ਪਿੰਡ ਨੂੰ ਇਹ ਉਪਰਾਲਾ ਕੀਤਾ ਕਿ ਅਸੀਂ ਮੋਰਚਾ ਚਲਾਉਣਾ, ਵੱਡੀ ਸੇਵਾਵਾਂ ਬਾਈ ਨੇ ਨਿਭਾਈਆਂ, ਵੱਡੀਆਂ ਸੇਵਾਵਾਂ, ਆਪਣੇ ਆਪ ਨੂੰ ਉਸ ਆਗੂ ਨੂੰ ਸਮਰਪਿਤ ਹੋ ਕੇ। ਪੱਚੀ ਸਾਲ ਦਾ ਐਕਸਪੀਰੀਅੰਸ ਹੈ ਬਾਈ ਦਾ, ਪੱਚੀ ਸਾਲ ਹੋ ਗਏ ਆ ਇਸ ਸਮਾਜ ਸੇਵਾ ਦੇ ਵੱਲ ਜੁੜੇ ਨੂੰ। ਤੇ ਬਾਈ ਨਾਲ ਜੇ ਆਪਾਂ ਗੱਲ ਕਰੀਏ, ਜੇ ਕਹੀਏ ਕਿ ਇੱਕ ਆਪਦੀ ਜ਼ਿੰਦਗੀ ਦਾ ਇੱਕ ਦੌਰ, ਇੱਕ ਹਿੱਸਾ ਆਪਦੀ ਜ਼ਿੰਦਗੀ ਦਾ ਕਿਸਾਨੀ ਪ੍ਰਤੀ ਸਮਰਪਿਤ ਹੋ ਕੇ ਕਿਸਾਨੀ ਦੀ ਸੇਵਾ ਦੇ ਵਿੱਚ ਇੱਕ ਹਿੱਸਾ ਜ਼ਿੰਦਗੀ ਦਾ ਬਾਈ ਨੇ ਲਾਇਆ, ਵੱਡਾ ਐਕਸਪੀਰੀਅੰਸ ਆ ਬਾਈ ਦਾ। ਜੇ ਆਪਾਂ ਪ੍ਰਧਾਨ ਜੀ ਨਾਲ ਗੱਲ ਕਰ ਲਈਏ ਤਾਂ ਇੱਕ ਜੇ ਸਭ ਤੋਂ ਨਜ਼ਦੀਕ ਜੇ ਕਹਿ ਲਈਏ ਤਾਂ ਪ੍ਰਧਾਨ ਜੀ ਦੇ ਇਹ ਵੀਰ ਸਾਡਾ ਪ੍ਰੇਮ ਬਾਈ ਨੇ ਬਹੁਤ ਵੱਡਾ ਯੋਗਦਾਨ ਹੈ ਸਾਡੇ ਬਾਈ ਦਾ ਪਿੰਡ ਦੀ ਸੰਗਤ ਨੂੰ ਇਕੱਤਰ ਕਰਕੇ ਰੱਖਣ ਵਾਸਤੇ, ਪਿੰਡ ਦੇ ਵਿੱਚ ਮੋਰਚਾ ਸ਼ੁਰੂ ਕਰਨ ਵਾਸਤੇ। ਤੇ ਜੇ ਆਪਾਂ ਗੱਲ ਕਰ ਲਈਏ ਵੀ ਇਸ ਮੋਰਚੇ ਨੂੰ ਜੇ ਆਪਾਂ ਕਹਿ ਦਈਏ, ਇਹ ਵੀ ਗਲਤ ਨਹੀਂ ਹੋਊਗਾ ਕਿ ਏਡੇ ਵੱਡੇ ਪੱਧਰ ਤੇ ਲਿਜਾਣ 'ਚ ਸਭ ਤੋਂ ਵੱਡਾ ਜੇ ਆਪਾਂ ਕਹਿ ਦਈਏ ਤਾਂ ਬਾਈ ਪ੍ਰੇਮ, ਬਾਈ ਇਕਬਾਲ, ਸਾਰੀ ਸੰਗਤ, ਪਿੰਡ ਡੱਲੇਵਾਲਾ ਸਮੂਹ ਨਗਰ ਦਾ ਵੱਡਾ ਯੋਗਦਾਨ ਹੈ ਤੇ ਉਹਦੇ ਵਿੱਚ ਵੱਡਾ ਯੋਗਦਾਨ ਹੈ ਬਾਈ ਪ੍ਰੇਮ ਦਾ। ਤੇ ਫੇਰ ਤੋਂ ਅਸੀਂ ਸਾਰੇ ਜਿਹੜੇ ਨੇੜਲੇ ਨਗਰਾਂ ਦੀ ਸੰਗਤ ਹੈ, ਸਾਰੇ ਨੇੜਲੇ ਪਿੰਡਾਂ ਦੇ ਸੰਗਤ ਹੈ, ਜਿੰਨੀਆਂ ਵੀ ਬੀਬੀਆਂ, ਭੈਣਾਂ, ਬੱਚੇ, ਸਾਰਿਆਂ ਨੂੰ ਅਸੀਂ ਫੇਰ ਤੋਂ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਵੀਰ, ਸਮਾਂ ਹਜੇ ਕੁਛ ਨਹੀਂ ਹੋਇਆ, ਸਾਰੇ ਵੀਰ ਹੋਰ ਵੱਡੀ ਗਿਣਤੀ ਦੇ ਵਿੱਚ ਆਪਾਂ ਆਪਣੇ ਆਗੂ ਦਾ ਸਵਾਗਤ ਕਰੀਏ, ਆਪਣੇ ਆਗੂ ਨੂੰ ਆਏ ਤੇ ਆਪਾਂ ਜੀ ਆਇਆਂ ਕਹੀਏ।
ਅ ਜੇ ਆਪਾਂ ਬਾਈ ਬਾਈ ਕੀ ਕਹਿਣਾ ਚਾਹੋਗੇ, ਜਿਹੜੇ ਹਿਸਾਬ ਨਾਲ ਆਪਣੇ ਲੰਗਰ ਚੱਲਦੇ ਪਏ ਆ, ਜਿਹੜੇ ਹਿਸਾਬ ਨਾਲ ਚਾਹ ਦਾ ਲੰਗਰ ਹੈ, ਜਾਂ ਮੰਨ ਲਓ ਜਿਸ ਹਿਸਾਬ ਨਾਲ ਸੰਗਤ ਪਹੁੰਚ ਰਹੀ ਹੈ?
ਲੰਗਰਾਂ ਦਾ ਤਾਂ ਤਾਂ ਗੁਰਵਿੰਦਰ ਘਾਟਾ ਹੀ ਕੋਈ ਨਹੀਂ ਬਾਬੇ ਦੀ ਕਿਰਪਾ ਨਾਲ, ਕਿਉਂਕਿ ਪ੍ਰਧਾਨ ਜੀ ਦੇ ਜਦੋਂ ਦਾ ਪਤਾ ਲੱਗਾ ਲੋਕਾਂ ਨੂੰ ਵੀ ਉਹਨੇ ਡੱਲੇਵਾਲ ਸਾਹਿਬ ਪਹੁੰਚਣਾ, ਲੰਗਰ ਦਾ ਲੋਕ ਆਪ ਮੁਹਾਰੇ ਟਰਾਲੀਆਂ ਲੈ ਕੇ ਆ ਗਏ, ਆਪ ਮੁਹਾਰੇ ਟਰਾਲੀਆਂ ਲੈ ਕੇ ਪਹੁੰਚ ਗਏ ਇੱਥੇ ਤੇ ਬਸ ਧੰਨ ਧੰਨ ਹੀ ਹੈ।
ਆਪ ਮਾਰੇ, ਆਪ ਮਾਰੇ ਆਪ। ਇਹ ਹੁੰਦਾ ਇੱਕ ਆਗੂ ਦਾ ਪਿਆਰ, ਇਹ ਹੁੰਦਾ ਇੱਕ ਆਗੂ ਦਾ ਆਪਣੀ ਫੌਜ ਨਾਲ ਪਿਆਰ, ਉਹਦਾ ਸਮਰਪਿਤ। ਉਹਦੇ ਫੌਜ ਵੀ ਇਹ ਦੱਸਣ ਦੇ ਵਿੱਚ ਕੋਈ ਘਾਟ ਨਹੀਂ ਛੱਡਦੀ ਕਿ ਉਹ ਵੀ ਓਨੀ ਹੀ ਸਮਰਪਿਤ ਹੈ ਜਿੰਨਾ ਉਸ ਆਗੂ ਨੇ ਆਪਣੇ ਆਪ ਨੂੰ ਸਮਰਪਿਤ ਕੀਤਾ ਹੋਇਆ ਕਿਸਾਨੀ ਦੇ, ਉਹਦੀ ਫੌਜ ਵੀ ਓਨੀ ਹੀ ਸਮਰਪਿਤ ਹੈ ਆਪਣੀ ਕਿਸਾਨੀ ਲਈ। ਤੇ ਸਾਰਿਆਂ ਨੂੰ ਅਸੀਂ ਫੇਰ ਤੋਂ ਬੇਨਤੀ ਕਰਦੇ ਹਾਂ, ਜਿਹੜੇ ਜਿਹੜੇ ਵੀ ਵੀਰ ਇੱਥੇ ਪਹੁੰਚੇ ਆ, ਇੱਕ ਇੱਕ ਚੱਲਿਆ ਹੋਇਆ ਕਦਮ ਸਾਰਿਆਂ ਦਾ ਸਾਡੇ ਸਿਰ ਮੱਥੇ। ਜਿਹੜੇ ਜਿਹੜੇ ਵੀ ਵੀਰ ਹਜੇ ਤੱਕ ਰਹਿ ਗਏ ਨੇ, ਜਿਹੜੀਆਂ ਬੀਬੀਆਂ ਭੈਣਾਂ ਸਾਡੇ ਨੇੜਲੇ ਪਿੰਡਾਂ ਤੋਂ ਸੰਗਤ ਜਿਹੜੀ ਉਹ ਰਹਿ ਗਈ ਆ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਵੀਰ ਪਹੁੰਚੀਏ ਆਪਾਂ, ਸਾਰੇ ਬੀਬੀਆਂ ਭੈਣਾਂ ਬੱਚੇ ਲੈ ਕੇ ਆਪਾਂ ਇੱਥੇ ਆਪਣੇ ਕਾਨਫਰੰਸ ਤੇ ਪਹੁੰਚੀਏ ਤੇ ਉਸ ਆਗੂ ਨੂੰ ਵੀ ਆਪਾਂ ਇਹ ਦੱਸੀਏ ਕਿ ਬੱਚੇ ਬੱਚੇ, ਨਾਲੇ ਇਹ ਵੀ ਕਹਿ ਸਕਦੇ ਆ ਵੀ ਵੱਡੀ ਗਿਣਤੀ 'ਚ ਬੱਚੇ ਇੱਥੇ ਪਹੁੰਚੇ ਆ, ਹੋਰ ਵੀ ਆਪਾਂ ਪਹੁੰਚੀਏ, ਆਪਣੇ ਆਗੂ ਨੂੰ ਇਹ ਦੱਸੀਏ ਕਿ ਹਾਂ ਅਸੀਂ ਤੁਹਾਡੇ ਨਾਲ ਆ, ਤੁਸੀਂ ਜਿਹੜੀ ਵੀ ਹਾਲਾਤ ਦੇ ਵਿੱਚ, ਜਿਹੜੇ ਵੀ ਕੰਡੀਸ਼ਨ ਦੇ ਵਿੱਚ ਸਾਨੂੰ ਕਹੋਗੇ, ਅਸੀਂ ਆਪਦੇ ਆਪ ਨੂੰ ਤੁਹਾਡੇ ਨਾਲ ਖੜੇ ਮਿਲਾਂਗੇ।